ਅੱਜ ਕੱਲ ਜਿਹੜੇ ਨੌਜਵਾਨ ਨੇ ਨਾ, ਉਹ ਪਾਠੀ ਨਹੀਂ ਬਣ ਰਹੇ। ਪਹਿਲਾਂ ਬਹੁਤ ਸਾਡੇ ਕੋਲੇ ਹੋਰ ਵੀ ਕਮੀਆਂ ਨੇ, ਪਰ ਸਭ ਤੋਂ ਵੱਡੀ ਕਮੀ ਅੱਜ ਪਾਠੀ ਸਿੰਘਾਂ ਦੀ ਆ ਰਹੀ ਹੈ। ਮੇਰਾ ਭਰਾ ਹੈ, ਮੇਰੇ ਨਾਲ ਹੀ ਹੁੰਦਾ ਮੁੰਡਾ ਸੁਖਵੀਰ ਸਿੰਘ ਕਾਲਾ। ਇਹਨਾਂ ਨੇ ਨਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਸੀ। ਗੁਰਦੁਆਰਾ ਸਾਹਿਬ ਗਏ ਤੇ ਸਾਡੇ ਗ੍ਰੰਥੀ ਸਾਹਿਬ ਨੂੰ ਪੁੱਛਿਆ ਕਿ ਕੋਈ ਤਰੀਕ ਦੇ ਦਿਓ ਜਲਦੀ ਤੋਂ ਜਲਦੀ, ਹਨਾ। ਪਰ ਉਹਨਾਂ ਦੀ ਇਹੀ ਕਹਿਣਾ ਸੀ ਕਿ ਗ੍ਰੰਥੀਆਂ ਦੀ ਕਮੀ ਹੈ। ਸੋ ਜਿਹੜੀ ਕੌਮ ਦੇ ਵਜ਼ੀਰ ਹੀ ਨਾ ਹੋਣ, ਕਿਉਂਕਿ ਅਸੀਂ ਵਜ਼ੀਰ ਮੰਨਦੇ ਹਾਂ ਗ੍ਰੰਥੀ ਸਿੰਘ ਨੂੰ, ਗੁਰੂ ਘਰ ਦਾ ਵੀ ਜੇਕਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਦਾ, ਉਹ ਵੀ ਵਜ਼ੀਰ ਹੀ ਹੁੰਦਾ ਗੁਰੂ ਦਾ, ਤੇ ਫਿਰ ਉਹ ਕੌਮ ਅੱਗੇ ਨਹੀਂ ਵਧ ਸਕਦੀ। ਸੋ ਇਹ ਦੁੱਖ ਦੀ ਗੱਲ ਹੈ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਗ੍ਰੰਥੀ ਸਿੰਘ ਬਣੋ, ਪਰ ਕਾਰਨ ਕੀ ਹੈ, ਬਣਦੇ ਕਿਉਂ ਨਹੀਂ? ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਘੜੱਮ ਚੌਧਰੀ ਹੈ ਨਾ, ਉਹ ਇਹਨਾਂ ਦੀ ਤਨਖਾਹ ਹੀ ਨਹੀਂ ਵਧਣ ਦਿੰਦੇ। 7-7 ਹਜ਼ਾਰ ਤੇ ਗ੍ਰੰਥੀ ਸਿੰਘ ਕਿਵੇਂ ਗੁਜ਼ਾਰਾ ਕਰਨ? ਇੱਥੇ ਅਸੀਂ ਆਰਕੈਸਟਰਾ ਨੂੰ ਲੱਖ ਲੱਖ ਰੁਪਈਆ ਦੇ ਦਿੰਨੇ ਆ, ਕੋਈ ਗਾਉਣ ਵਾਲਾ ਆਉਂਦਾ ਉਹਨੂੰ 5-7 ਲੱਖ ਰੁਪਈਆ ਦੇ ਦਿੰਨੇ ਆ, ਹੋਰ ਵਿਆਹਾਂ ਤੇ ਅਸੀਂ ਕਰੋੜਾਂ ਰੁਪਈਆ ਖਰਚ ਕਰ ਦਿੰਨੇ ਆ, ਪਰ ਅਸੀਂ ਆਪਣੇ ਗ੍ਰੰਥੀ ਸਿੰਘਾਂ ਦੀ ਤਨਖਾਹ ਵੇਲੇ ਪਿੱਟਣ ਲੱਗ ਜਾਂਦੇ ਆ ਜੇ 1000 ਰੁਪਈਆ ਵੀ ਵਧਾਉਣ ਲੱਗ ਜੇ ਗੁਰੂ ਘਰ ਦੀ ਕਮੇਟੀ। ਇਸ ਕਰਕੇ ਮੈਂ ਪਹਿਲਾਂ ਤਾਂ ਮੇਰੀ ਕਮੇਟੀਆਂ ਨੂੰ ਬੇਨਤੀ ਹੈ ਗੁਰੂ ਘਰ ਦੀਆਂ ਨੂੰ ਕਿ ਮਤੇ ਪਾ ਕੇ ਗ੍ਰੰਥੀ ਸਿੰਘਾਂ ਦੀ ਜਿਹੜੀ ਤਨਖਾਹ ਹੈ ਉਹ ਘੱਟੋ ਘੱਟ 15,000 ਤੋਂ ਲੈ ਕੇ 20,000 ਤੱਕ ਹੋਣੀ ਚਾਹੀਦੀ ਹੈ। ਬਹੁਤ ਲੋੜਾਂ ਨੇ, ਉਹਨਾਂ ਦੇ ਬੱਚੇ ਵੀ ਪੜ੍ਹਾਉਣੇ ਆ ਉਹਨਾਂ ਨੇ ਤੇ ਰਹਿਣਾ ਵੀ ਹੈ, ਖਰਚ ਵੀ ਬਹੁਤ ਨੇ। ਫੇਰ ਉਹਨਾਂ ਦੇ ਜਵਾਕ ਕਿਤੇ ਜਾ ਕੇ ਗ੍ਰੰਥੀ ਬਣਨਗੇ। ਹੁਣ ਜਿਹੜੇ ਪਿਓ ਹੀ ਬੜਾ ਮੁਸ਼ਕਲ ਗੁਜ਼ਾਰਾ ਕਰ ਰਹੇ ਨੇ ਤੇ ਫਿਰ ਉਸ ਰਾਹਾਂ ਤੇ ਉਹਦਾ ਬੱਚਾ ਕਿਵੇਂ ਤੁਰੂਗਾ? ਉਹ ਕੋਈ ਹੋਰ ਕੰਮ ਲੱਭੂਗਾ। ਪਰ ਜੇ ਗ੍ਰੰਥੀ ਸਿੰਘ ਦੀ ਤਨਖਾਹ ਵੱਧ ਹੋਵੇ, ਉਹ ਇੱਕ ਚੰਗਾ ਗੁਜ਼ਾਰਾ ਕਰਦਾ ਹੋਵੇ, ਉਹ ਗੁਰੂ ਦਾ ਵਜ਼ੀਰ, ਜਦੋਂ ਉਹੀ ਭੁੱਖਾ ਮਰ ਰਿਹਾ ਹੈ ਤੇ ਫਿਰ ਅਸੀਂ ਕਿੱਥੋਂ ਕਾਮਯਾਬ ਹੋ ਜਾਂਗੇ? ਸੋ ਉਹਦੇ ਬੱਚੇ ਕਿੱਥੋਂ ਗ੍ਰੰਥੀ ਬਣ ਜਾਣਗੇ ਜਾਂ ਆਲੇ ਦੁਆਲੇ ਦੇ ਲੋਕ ਕਿੱਥੋਂ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾ ਦੇਣਗੇ? ਕਿਉਂਕਿ ਗ੍ਰੰਥੀ ਭੁੱਖੇ ਮਰ ਰਹੇ ਨੇ, ਘਰ ਹੈ ਨਹੀਂ, ਬੱਚਿਆਂ ਨੂੰ ਪੜ੍ਹਾਉਣ ਲਈ ਫੀਸਾਂ ਹੈ ਨਹੀਂ, ਚੰਗੇ ਸਕੂਲਾਂ 'ਚ ਬੱਚੇ ਨਹੀਂ ਉਹ ਲਾ ਰਹੇ, ਕਿਉਂਕਿ ਗੁਜ਼ਾਰਾ ਨਹੀਂ ਹੁੰਦਾ 7000 ਤੇ। ਸੋ ਮੇਰੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ, ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, NRI ਭਰਾਵਾਂ ਨੂੰ ਖਾਸ ਕਰ ਬੇਨਤੀ ਹੈ ਕਿ ਜਿਹੜੇ ਜਿਹੜੇ ਪਿੰਡਾਂ ਦੇ NRI ਭਰਾ ਬਾਹਰ ਬੈਠੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ 1000 ਰੁਪਇਆ ਵੀ ਮਹੀਨੇ ਦਾ ਜੇ ਕੱਢ ਲਿਆ ਕਰੋ, ਜੇ ਇੱਕ ਪਿੰਡ ਦੇ ਪੰਜ ਬੰਦੇ ਬਾਹਰ ਹੈ ਤਾਂ 5000 ਹੋ ਗਿਆ, ਬਾਕੀ ਗੁਰਦੁਆਰੇ ਦੀ ਕਮੇਟੀ ਵੱਲੋਂ ਤਨਖਾਹ ਹੋ ਗਈ, ਤਾਂ 15-20 ਹਜ਼ਾਰ ਰੁਪਏ ਅਸੀਂ ਗ੍ਰੰਥੀ ਨੂੰ ਇਕੱਠਾ ਕਰਕੇ ਦਈਏ ਤਾਂ ਜੋ ਚੰਗਾ ਗੁਜ਼ਾਰਾ ਹੋਵੇ ਤੇ ਗ੍ਰੰਥੀ ਸਿੰਘ ਜਿਹੜੇ ਨੌਜਵਾਨ ਨੇ ਉਹ ਬਣਨ ਵੱਧ ਤੋਂ ਵੱਧ, ਉਹ ਆਪਣੇ ਘਰ ਵੀ ਚਲਾਉਣ ਤੇ ਗੁਰੂ ਦੇ ਵਜ਼ੀਰ ਬਣ ਕੇ ਸਾਨੂੰ ਸਿੱਖਿਆ ਵੀ ਦੇਣ। ਇਹ ਸਭ ਤੋਂ ਵੱਡੀ ਬੇਨਤੀ ਹੈ, ਸਭ ਤੋਂ ਵੱਡੀ ਸਾਡੀ ਭੁੱਲ ਵੀ ਹੈ ਇਹ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਵੀ ਭੁੱਲ ਗਏ ਹਾਂ ਕਰਨਾ ਤੇ ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਵੀ ਅਸੀਂ ਬਿਲਕੁਲ ਹੀ ਘੱਟ ਦਿੰਨੇ ਆ ਤੇ ਉਹਨਾਂ ਵੱਲ ਸਾਡਾ ਧਿਆਨ ਹੀ ਹੈ ਨਹੀਂ। ਇਸ ਕਰਕੇ ਆਹ ਦੇਖ ਲਓ, ਆਹ ਦਿਨ ਦੇਖਣੇ ਨਹੀਂ ਪੈਣੇ ਸੀ ਜਿਹੜੇ ਅੱਜ ਦੇਖਣੇ ਪਏ ਆ ਕਿ ਬੰਦਾ ਗੁਰਦੁਆਰਾ ਸਾਹਿਬ ਜਾਂਦਾ, ਅਖੰਡ ਪਾਠ ਸਾਹਿਬ ਦੀ ਤਰੀਕ ਕਹਿੰਦਾ ਵੀ ਦਿਓ, ਤੇ ਅੱਗੋਂ ਇਹ ਜਵਾਬ ਹੋਵੇ ਕਿ ਗ੍ਰੰਥੀ ਸਿੰਘਾਂ ਦੀ ਕਮੀ ਹੈ, ਹਜੇ ਤਰੀਕ ਮਹੀਨੇ ਨੂੰ ਮਿਲੂਗੀ। ਦੇਖੋ, ਇਸ ਕਰਕੇ ਪੰਜਾਬੀਓ, ਸਿੱਖ ਭਰਾਵੋ, ਅਕਲ ਨੂੰ ਹੱਥ ਮਾਰੋ, ਸਾਡੀ ਕੌਮ ਕਿੱਧਰ ਨੂੰ ਤੁਰ ਪਈ ਹੈ।
ਅਸੀਂ ਕਲਾਕਾਰਾਂ ਨੂੰ 10-10, 15-15 ਲੱਖ ਦੇ ਲਾ ਦਿੰਨੇ ਆ, ਆਰਕੈਸਟਰਾ ਤੇ ਲਾ ਦਿੰਨੇ ਆ 20 2-2 ਲੱਖ ਰੁਪਇਆ, ਉੱਤੇ ਪੈਸੇ ਵਾਰ ਦਿੰਨੇ ਆ, ਹੋਰ ਲੱਖਾਂ ਰੁਪਇਆ ਅਸੀਂ ਵਿਆਹਾਂ ਤੇ ਖਰਚ ਕਰ ਦਿੰਨੇ ਆ, ਪਰ ਅਸੀਂ ਗ੍ਰੰਥੀ ਸਿੰਘਾਂ ਵੱਲ ਧਿਆਨ ਨਹੀਂ ਦੇ ਰਹੇ। ਸੋ ਮੇਰੀ ਬੇਨਤੀ ਹੈ ਸਿਰਫ ਗ੍ਰੰਥੀ ਸਿੰਘਾਂ ਲਈ ਹੈ ਕਿ ਨੌਜਵਾਨ ਵੱਧ ਤੋਂ ਵੱਧ ਗ੍ਰੰਥੀ ਸਿੰਘ ਬਣਨ ਤੇ ਜਿਹੜੀਆਂ ਕਮੇਟੀਆਂ ਨੇ ਜਾਂ ਜਿਹੜੇ ਨਗਰ ਨੇ, ਉਹ ਇਹਨਾਂ ਦੀਆਂ ਤਨਖਾਹਾਂ ਵੱਲ ਧਿਆਨ ਦੇਣ ਤੇ ਤਨਖਾਹਾਂ ਇਹਨਾਂ ਦੀਆਂ ਵਧਾਉਣ।